ਸ੍ਰੀ ਵਾਹਿਗੁਰੂ। ਮੱਘਰ ਮਾਹੇ ਸੁਹੰਦੀਆ, ਹਰ ਪਿਰ ਸੰਗ ਬੈਠੜੀਆ। ਇਹ ਬਾਰੇ ਮਾਹ ਦੀ ਬਾਣੀ ਧੰਨ ਗੁਰੂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਚਾਰਨ ਕੀਤੀ। ਬਾਰਾਂ ਮਹੀਨਿਆਂ ਦੇ ਰਾਹੀਂ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਚੇਤ ਦੇ ਮਹੀਨੇ ਤੋਂ ਲੈ ਕਰਕੇ ਸਤਿਗੁਰੂ ਜੀ ਕਹਿੰਦੇ, ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। ਕਿ ਜੇ ਮਨੁੱਖ ਤੂੰ ਚੇਤ ਦੇ ਮਹੀਨੇ ਤੋਂ ਪਰਮਾਤਮਾ ਦੀ ਆਰਾਧਨਾ ਸ਼ੁਰੂ ਕਰ ਦਵੇਂ, ਉਹਦਾ ਨਾਮ ਜਪਣਾ ਸ਼ੁਰੂ ਕਰ ਦਵੇਂ, ਤੇ ਤੇਰੇ ਮਨ ਦੇ ਵਿੱਚ, ਹਿਰਦੇ ਦੇ ਵਿੱਚ ਆਨੰਦ ਜਿਹੜਾ ਉਹ ਪ੍ਰਾਪਤ ਤੈਨੂੰ ਹੋਵੇਗਾ। ਕਿਉਂਕਿ ਗੁਰੂ ਤੋਂ ਬਗੈਰ ਕਦੇ ਮਨੁੱਖ ਨੂੰ ਆਨੰਦ ਪ੍ਰਾਪਤ ਨਹੀਂ ਹੁੰਦਾ। ਜੇ ਖੁਸ਼ੀ ਆ ਤੇ ਉੱਥੇ ਗਮੇ ਵੀ ਆ। ਖੁਸ਼ੀ ਇੱਕ ਹੋਰ ਚੀਜ਼ ਆ, ਪਰ ਜਿਹੜਾ ਆਨੰਦ ਆ ਉਹ ਪਰਮਾਤਮਾ ਬਖਸ਼ ਦਿੰਦਾ ਹੈ। ਆਨੰਦ ਕਦੇ ਗਮੀ ਦੇ ਵਿੱਚ ਮਰਦਾ ਨਹੀਂ, ਦੁੱਖਾਂ ਦੇ ਵਿੱਚ ਮਰਦਾ ਨਹੀਂ। ਜਿਹੜੇ ਮਨੁੱਖ ਨੂੰ ਪਰਮਾਤਮਾ ਆਨੰਦ ਬਖਸ਼ ਦਿੰਦਾ ਹੈ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਕਿ ਉਹ ਪਰਮਾਤਮਾ ਤੋਂ ਬਗੈਰ, ਗੁਰੂ ਤੋਂ ਬਗੈਰ ਆਨੰਦ ਦਾ ਪਤਾ ਨਹੀਂ ਲੱਗਦਾ। ਸਤਿਗੁਰੂ ਜੀ ਕਹਿਣ ਲੱਗੇ ਕਿ ਮੱਘਰ ਮਾਹੇ ਸੁਹੰਦੀਆ, ਹਰ ਪਿਰ ਸੰਗ ਬੈਠੜੀਆ। ਮੱਘਰ ਦੇ ਮਹੀਨੇ ਰਾਹੀਂ ਉਪਦੇਸ਼ ਦਿੰਦੇ ਹਨ, ਜੀਵ ਇਸਤਰੀ, ਇਹ ਮਨੁੱਖ ਜਿਹੜਾ ਭਾਵੇਂ ਉਹ ਆਦਮੀ ਆ, ਔਰਤ ਆ, ਪਰ ਪਰਮਾਤਮਾ ਇੱਕ ਸਾਰਿਆਂ ਦਾ ਪਤੀ ਹੈ। ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦਾ ਪਤੀ ਆ। ਜੀਵ ਇਸਤਰੀ ਰੂਪ ਹੋ ਕਰਕੇ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਕਿ ਮੱਘਰ ਮਾਹੇ ਸੁਹੰਦੀਆ, ਹਰ ਪਿਰ ਸੰਗ ਬੈਠੜੀਆ ਹੈ। ਕਿ ਮੱਘਰ ਦੇ ਮਹੀਨੇ ਵਿੱਚ ਉਹ ਜੀਵ ਇਸਤਰੀਆਂ ਸ਼ੋਭਾ ਪਾਉਂਦੀਆਂ ਹਨ, ਸੋਹਣੀਆਂ ਲੱਗਦੀਆਂ ਹਨ। ਕੌਣ? ਹਰ ਪਿਰ ਸੰਗ ਬੈਠੜੀਆਂ, ਜਿਹੜੀਆਂ ਜੀਵ ਇਸਤਰੀਆਂ, ਜਿਹੜਾ ਮਨੁੱਖ ਹਿਰਦੇ ਕਰਕੇ ਉਸ ਪਰਮਾਤਮਾ ਦੇ ਕੋਲ ਬੈਠਾ ਹੁੰਦਾ ਹੈ ਕਿ ਪਰਮਾਤਮਾ ਸਾਡੇ ਕੋਲ ਹੈ, ਉਹ ਸਾਡੇ ਅੰਦਰ ਬੈਠਾ, ਪਰ ਅਸੀਂ ਪਰਮਾਤਮਾ ਨੂੰ ਚੇਤੇ ਨਹੀਂ ਕਰਦੇ, ਅਸੀਂ ਪਰਮਾਤਮਾ ਦੇ ਨਾਲ ਬਹਿੰਦੇ ਨਹੀਂ, ਅਸੀਂ ਆਪਣੇ ਧੀਆਂ ਪੁੱਤਰਾਂ ਦੇ ਨਾਲ ਬਹਿੰਦੇ। ਜੇ ਮਨੁੱਖ ਵਿਹਲਾ ਹੋਵੇ, ਅਖਬਾਰ, ਟੀਵੀ, ਮੋਬਾਇਲ ਇਹਨਾਂ ਚੀਜ਼ਾਂ ਦੇ ਨਾਲ ਬਹਿਣਾ ਪਸੰਦ ਕਰਦਾ ਹੈ। ਪਰ ਜੇ ਕਿਤੇ ਮਨੁੱਖ, ਸਤਿਗੁਰੂ ਜੀ ਕਹਿੰਦੇ ਮੱਘਰ ਦੇ ਮਹੀਨੇ ਰਾਹੀਂ ਉਪਦੇਸ਼ ਕਰਦੇ ਆ ਕਿ ਜਿਹੜੇ ਮਨੁੱਖ ਇਹ ਜੀਵ ਇਸਤਰੀ ਪਰਮਾਤਮਾ ਦੇ ਕੋਲ ਬੈਠ ਜਾਂਦੀ ਆ ਕਿ ਉਹਦਾ ਨਾਮ ਧਿਆਉਂਦੀ ਹੈ, ਮਨੁੱਖ ਸਿਮਰਨ ਕਰਦਾ ਏ, ਉਹ ਮੱਘਰ ਦੇ ਮਹੀਨੇ ਵਿੱਚ ਸੋਭਾ ਪਾਉਂਦੇ ਹਨ। ਮੱਘਰ ਮਾਹਿ ਸੁਹੰਦੀਆਂ ਅਰ ਪਿਰ ਸੰਗ ਬੈਠੜੀਆ ਹੈ, ਉਹ ਸੋਭਨੀਕ ਹੋ ਜਾਂਦੀਆਂ ਹਨ ਜੀਵ ਇਸਤਰੀਆਂ, ਉਹ ਮਨੁੱਖ ਸੋਹਣੇ ਲੱਗਦੇ ਹਨ ਜਿਹੜੇ ਪਰਮਾਤਮਾ ਦੇ ਨਾਲ ਬੈਠ ਜਾਂਦੇ ਹਨ, ਉਹਦਾ ਨਾਮ ਧਿਆਉਂਦੇ ਹਨ, ਗੁਰੂ ਦੇ ਨਾਲ ਸਤ ਸੰਗਤ ਵਿੱਚ ਆਣ ਕਰਕੇ ਬੈਠਦੇ ਹਨ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਿ ਜਿਹੜੇ ਮਨੁੱਖਾਂ ਨੂੰ ਪਰਮਾਤਮਾ ਨੇ, ਜਿਹੜੀ ਜੀਵ ਇਸਤਰੀ ਨੂੰ ਹਿਰਦੇ ਕਰਕੇ ਪਰਮਾਤਮਾ ਨੇ ਆਪਣੇ ਨਾਲ ਮੇਲ ਲਿਆ, ਉਹਨਾਂ ਦੀ ਸੋਭਾ ਜਿਹੜੀ ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਉਹਨਾਂ ਦੀ ਸੋਭਾ ਸੋਭਾ ਜਿਹੜੀ ਆ ਉਹ ਜੁਗ ਜੁਗ ਹੁੰਦੀ ਆ। ਹਲਤ ਸੁੱਖ ਪਲਤ ਸੁੱਖ, ਉਹਨਾਂ ਨੂੰ ਇਸ ਲੋਕ ਤੇ ਪਰਲੋਕ ਵਿੱਚ ਸਦਾ ਸੁੱਖ ਹੀ ਪ੍ਰਾਪਤ ਹੁੰਦਾ ਹੈ। ਉਹਨਾਂ ਦੀ ਸੋਭਾ ਜਿਹੜੀ ਆ, ਮਾਨ ਵਡਿਆਈ ਆ, ਇੱਜ਼ਤ ਆ, ਉਹ ਕਦੀ ਮਾਪੀ ਨਹੀਂ ਜਾ ਸਕਦੀ। ਕੋਈ ਜੰਤਰ, ਕੋਈ ਥਰਮਾਮੀਟਰ, ਕੋਈ ਵੀ ਇਹੋ ਜਿਹੀ ਚੀਜ਼ ਦੁਨੀਆ 'ਤੇ ਪੈਦਾ ਨਹੀਂ ਹੋਈ ਕਿ ਉਹਨਾਂ ਦੇ ਹਿਰਦੇ ਨੂੰ, ਕਿ ਉਹ ਪਰਮਾਤਮਾ ਦੇ ਨਾਲ ਕਿੰਨਾ ਕੁ ਜੁੜੇ ਹਨ, ਕਿੰਨਾ ਕੁ ਕੋਈ ਨਾਮ ਜਪਦਾ ਹੈ। ਜਿਨ੍ਹਾਂ ਦੇ ਸਿਰ ਦੇ ਉੱਤੇ ਸਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਦਿੱਤਾ ਹੈ, ਉਹਨਾਂ ਨੂੰ ਆਪਣੇ ਕੰਠ ਗਲ ਦੇ ਨਾਲ ਲਾ ਲਿਆ ਹੈ, ਆਪਣੇ ਨਾਲ ਮਿਲਾ ਲਿਆ ਹੈ। ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਸੋਭਾ ਜਿਹੜੀ ਆ ਉਹ ਕਦੇ ਵੀ ਬਿਆਨ ਨਹੀਂ ਕੀਤੀ ਜਾ ਸਕਦੀ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਦਿੱਲੀ ਦੀ ਧਰਤੀ ਤੇ ਸੀਸ ਦਿੱਤਾ ਹੈ, ਉੱਥੋਂ ਭਾਈ ਜੈਤਾ ਜੀ ਸੀਸ ਲਿਆਏ ਹਨ ਬਾਬਾ ਜੀਵਨ ਸਿੰਘ। ਤੇ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਹਨ ਤੇ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਆਪਣੀ ਛਾਤੀ ਦੇ ਨਾਲ ਲਾਇਆ, ਮੇਲ ਲਿਆ ਹੈ ਤੇ ਇਹ ਗੱਲ ਕਹੀ ਕਿ ਰੰਗਰੇਟੇ ਗੁਰੂ ਕੇ ਬੇਟੇ, ਸਦਾ ਰਹੋ ਪੰਥ ਕੇ ਸੰਗ ਸਮੇਟੇ। ਜੇ ਗੁਰੂ ਦੀ ਸੋਭਾ ਬਿਆਨ ਨਹੀਂ ਕੀਤੀ ਜਾ ਸਕਦੀ ਤੇ ਜਿਨ੍ਹਾਂ ਨੂੰ ਸਤਿਗੁਰਾਂ ਨੇ ਆਪਣੀ ਛਾਤੀ ਦੇ ਨਾਲ ਲਾਇਆ ਹੈ, ਆਪਣੇ ਚਰਨਾਂ ਦੇ ਨਾਲ ਮੇਲ ਲਿਆ ਹੈ, ਸਤਿਗੁਰਾਂ ਨੇ ਦੂਜੇ ਪਾਸੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਵਰ ਦਿੱਤਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਬਾਬੇ ਬਿਧੀ ਚੰਦ ਨੂੰ ਵੀ ਸਤਿਗੁਰਾਂ ਨੇ ਛਾਤੀ ਦੇ ਨਾਲ ਲਾ ਕਰਕੇ ਆਖਿਆ ਕਿ ਬਿਧੀ ਚੰਦ ਸਾਡਾ ਜਿਹੜਾ ਉਹ ਸੀਨਾ ਹੈ।
ਕਿ ਜੇ ਗੁਰੂ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ, ਜਿਨ੍ਹਾਂ ਨੂੰ ਸਤਿਗੁਰਾਂ ਨੇ ਮੇਲ ਲਿਆ ਏ, ਆਪਣਾ ਨਾਮ ਜਪਾਇਆ, ਆਪਣੇ ਚਰਨਾਂ ਨਾਲ ਜੋੜ ਲਿਆ ਏ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਆਪਣੇ ਨਾਲ ਮਨਾ ਲਿਆ ਏ, ਇੱਕ ਜੋਤ ਕਰ ਲਈ ਹੈ। ਜੇ ਗੁਰੂ ਨਾਨਕ ਦੀ ਵਡਿਆਈ ਨਹੀਂ ਕੀਤੀ ਜਾ ਸਕਦੀ ਤੇ ਗੁਰੂ ਅੰਗਦ ਦੇਵ ਮਹਾਰਾਜ ਦੀ ਵੀ ਸੋਭਾ ਜਿਹੜੀ ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਤਾਂ ਸਤਿਗੁਰੂ ਜੀ ਕਹਿੰਦੇ ਕਿ ਉਹਨਾਂ ਦੀ ਸੋਭਾ ਕਦੇ ਬਿਆਨ ਨਹੀਂ ਕੀਤੀ ਜਾ ਸਕਦੀ, ਦੱਸੀ ਨਹੀਂ ਜਾ ਸਕਦੀ। ਜੇ ਸਾਹਿਬ ਮੇਲੜੀਆ, ਜਿਨ੍ਹਾਂ ਜੀਵ ਇਸਤਰੀਆਂ ਨੂੰ ਪਰਮਾਤਮਾ ਨੇ ਆਪਣੇ ਚਰਨਾਂ ਨਾਲ ਜੋੜ ਲਿਆ ਏ, ਆਪਣੇ ਨਾਲ ਪਰਮਾਤਮਾ ਨੇ ਮਿਲਾ ਲਿਆ ਏ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆ। ਤੇ ਉਹਨਾਂ ਦਾ ਤਨ ਤੇ ਮਨ ਉਹ ਦੋਵੇਂ ਹੀ ਅਰੋਗ ਹੋ ਗਏ ਹਨ। ਮਨ ਕਰਕੇ ਮਨੁੱਖ ਆਨੰਦ ਤੇ ਖੁਸ਼ੀ ਦੇ ਖੇੜੇ ਵਿੱਚ ਮੌਲਿਆ ਗਿਆ ਹੈ। ਤਨ ਕਰਕੇ ਸੇਵਾ ਕਰਕੇ ਉਹ ਮਨੁੱਖ ਅਰੋਗ ਹੋ ਜਾਂਦਾ ਹੈ, ਉਹ ਖੁਸ਼ੀ ਤੇ ਖੇੜੇ ਦਾ ਆਨੰਦ ਮਾਣਦਾ ਹੈ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆ। ਸਾਧ ਸੰਗਤ ਵਿੱਚ ਬੈਠਣ ਕਰਕੇ, ਗੁਰੂ ਕੀ ਹਜ਼ੂਰੀ ਵਿੱਚ ਆਉਣ ਕਰਕੇ, ਸਖੀਆਂ ਸਹੇਲੀਆਂ ਦੇ ਵਿੱਚ ਬੈਠਣ ਕਰਕੇ ਸਤਿਗੁਰੂ ਜੀ ਕਹਿਣ ਲੱਗੇ ਕਿ ਉਹਨਾਂ ਦਾ ਤਨ ਤੇ ਮਨ ਜਿਹੜਾ ਉਹ ਮੌਲਿਆ ਗਿਆ ਹੈ, ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਗਿਆ ਤੇ ਉਹ ਆਨੰਦ ਸਦਾ ਜੀਵ ਇਸਤਰੀਆਂ ਮਾਣਦੀਆਂ ਹਨ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆ ਹੈ। ਤੇ ਜਿਹੜੇ ਮਨੁੱਖ, ਜਿਹੜੀਆਂ ਜੀਵ ਇਸਤਰੀਆਂ ਗੁਰੂ ਕੀ ਸੰਗਤ ਤੋਂ ਬਾਹਰ ਰਹਿੰਦੀਆਂ, ਸਾਧੂ ਪੁਰਸ਼ਾਂ ਦੀ, ਸੰਤ ਜਨਾਂ ਦੀ ਸੰਗਤ ਤੋਂ ਬਾਹਰ ਰਹਿੰਦੀਆਂ, ਸੇ ਰਹਿਣ ਅਕੇਲੜੀਆਂ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਿ ਉਹ ਜੀਵ ਇਸਤਰੀਆਂ, ਉਹ ਮਨੁੱਖ ਸਦਾ ਇਕੱਲੇ ਹੀ ਰਹਿ ਜਾਂਦੇ, ਉਹ ਮਨੁੱਖ ਸਦਾ ਇਕੱਲੇਪਣ ਵਿੱਚ ਹੀ ਜੀਂਦੇ ਹਨ, ਉਹਨਾਂ ਦੇ ਨਾਲ ਸਾਥ ਨਿਭਣ ਵਾਲਾ ਕੋਈ ਨਹੀਂ। ਕਿਉਂਕਿ ਜਿਹੜਾ ਮਨੁੱਖ ਸਤ ਸੰਗਤ ਵਿੱਚ ਆਉਂਦਾ ਹੈ, ਪਰਮਾਤਮਾ ਦਾ ਨਾਮ ਧਿਆਉਂਦਾ, ਫਿਰ ਸਤਿਗੁਰੂ ਜੀ ਉਹਦੀ ਬਾਂਹ ਫੜਦੇ ਹਨ, ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦੇ ਹਨ। ਜਿਹੜੇ ਸੰਗਤ ਵਿੱਚ ਨਹੀਂ ਆਉਂਦੇ, ਸਤਿਗੁਰੂ ਜੀ ਕਹਿੰਦੇ ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ, ਉਹ ਜੀਵ ਇਸਤਰੀਆਂ ਇਕੱਲੀਆਂ ਹੀ ਰਹਿ ਜਾਂਦੀਆਂ ਹਨ। ਤਿਨ ਦੁੱਖ ਨਾ ਕਬਹੂ ਉਤਰੈ ਸੇ ਜਮ ਕੈ ਵਸ ਪੜੀਆ। ਉਹਨਾਂ ਜੀਵ ਇਸਤਰੀਆਂ ਦਾ ਕਦੇ ਦੁੱਖ ਉਤਰਦਾ ਨਹੀਂ, ਉਹਨਾਂ ਮਨੁੱਖਾਂ ਦੇ ਦੁੱਖ ਦਲਿੱਦਰ ਕਦੇ ਦੂਰ ਨਹੀਂ ਹੁੰਦੇ। ਉਹਨਾਂ ਨੂੰ ਕਦੇ ਕਾਮ ਸਤਾਉਂਦਾ ਹੈ, ਕ੍ਰੋਧ ਸਤਾਉਂਦਾ ਹੈ, ਵਾਸ਼ਨਾ ਸਤਾਉਂਦੀ, ਅਹੰਕਾਰ ਦੇ ਵਿੱਚ ਮਨੁੱਖ ਗਰਸੇ ਰਹਿੰਦੇ ਹਨ। ਸਤਿਗੁਰੂ ਜੀ ਕਹਿੰਦੇ ਕਿ ਉਹਨਾਂ ਦਾ ਕਦੇ ਦੁੱਖ ਉਤਰਦਾ ਨਹੀਂ, ਉਹ ਪਰਮਾਤਮਾ ਨੂੰ ਭੁਲਾ ਕਰਕੇ ਹਰ ਬਿਸਰਤ ਸਦਾ ਖੁਆਰੀ, ਉਹਨਾਂ ਸਦਾ ਹੀ ਖੁਆਰ ਹੁੰਦੇ ਰਹਿੰਦੇ ਹਨ। ਉਹਨਾਂ ਦਾ ਜੀ ਜਿਹੜਾ ਉਹ ਤਪਦਾ ਰਹਿੰਦਾ ਹੈ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਬਾਣੀ ਵਿਸਰ ਜਾਂਦੀ, ਪਰਮਾਤਮਾ ਦੀ ਸਿਫਤ ਸਲਾਹ ਜਾਂਦੀ ਹੈ, ਵਿਸਰ ਜਾਂਦੀ, ਉਹ ਸਦਾ ਦੁਖੀ ਰਹਿੰਦੇ ਹਨ, ਦੁੱਖ ਪਾਉਂਦੇ ਹਨ। ਤਿਨ ਦੁੱਖ ਨ ਕਬਹੂ ਉਤਰੈ ਸੇ ਜਮ ਕੈ ਵਸ ਪੜੀਆ ਹੈ। ਐਸੇ ਮਨੁੱਖ, ਐਸੀਆਂ ਜੀਵ ਇਸਤਰੀਆਂ ਸਦਾ ਜਮਾਂ ਦੇ ਵਸ ਹੀ ਪਈਆਂ ਰਹਿੰਦੀਆਂ ਹਨ, ਉਹਨਾਂ ਦੀ ਮਾਰ ਖਾਂਦੀਆਂ ਹਨ, ਉਹਨਾਂ ਦੇ ਦੁੱਖ ਕਦੇ ਉਤਰਦੇ ਨਹੀਂ ਜਿਹੜੇ ਸੰਗਤ ਵਿੱਚ ਨਹੀਂ ਆਉਂਦੇ, ਸਾਧ ਜਨਾਂ ਦੀ ਸੰਗਤ ਤੋਂ ਬਾਹਰ ਰਹਿੰਦੇ ਹਨ। ਉਹ ਸਦਾ ਹੀ ਇਕੱਲੇ ਰਹਿ ਜਾਂਦੇ ਹਨ ਤੇ ਉਹਨਾਂ ਦਾ ਦੁੱਖ ਕਦੇ ਉਤਰਦਾ ਨਹੀਂ। ਜਮਾਂ ਦੇ ਵਸ ਵਿੱਚ ਮਨੁੱਖ ਪਏ ਰਹਿੰਦੇ ਹਨ, ਆਉਣ ਜਾਣ ਦਾ ਚੱਕਰ ਉਹਨਾਂ ਦਾ ਬਣਿਆ ਰਹਿੰਦਾ ਹੈ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਿ ਜਿਨ੍ਹਾਂ ਨੇ ਆਪਣੇ ਪਰਮਾਤਮਾ ਪਤੀ ਵਾਹਿਗੁਰੂ ਨੂੰ ਰਜਾ ਲਿਆ ਹੈ, ਰਾਵਿਆ ਉਹਦੀ ਆਰਾਧਨਾ ਕੀਤੀ ਹੈ, ਸੇ ਦਿਸਨ ਨਿਤ ਖੜੀਆ, ਉਹ ਨਿਤਾ ਪ੍ਰਤੀ ਹੀ ਉਸ ਪਰਮਾਤਮਾ ਦੇ ਨਾਲ ਖਲੋਂਦੀ ਹਨ। ਪਰਮਾਤਮਾ ਉਹਨਾਂ ਦੇ ਨਾਲ ਖਲੋਂਦਾ, ਉਹ ਇੱਕ ਮਿੱਕ ਮਨੁੱਖ ਹੋ ਜਾਂਦੇ ਹਨ। ਜਿਨ੍ਹਾਂ ਨੂੰ ਪਰਮਾਤਮਾ ਦੀ ਪ੍ਰਤੀਤ ਆ ਜਾਂਦੀ ਹੈ, ਪਰਮਾਤਮਾ ਦਾ ਨਾਮ ਮਨੁੱਖ ਧਿਆਉਂਦੇ ਹਨ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆ ਹੈ। ਜਿਹੜੇ ਮਨੁੱਖ ਫਿਰ ਪਰਮਾਤਮਾ ਨੂੰ ਰਾਵਦੇ, ਉਹਦਾ ਨਾਮ ਜਪਦੇ ਆ, ਸਿਮਰਨ ਕਰਦੇ ਆ, ਜੀਵ ਇਸਤਰੀਆਂ ਪਰਮਾਤਮਾ ਪਤੀ ਦੇ ਨਾਲ ਪਿਆਰ ਕਰਦੇ ਆ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆ, ਉਹਨਾਂ ਦੇ ਗਲੇ ਦੇ ਵਿੱਚ ਸਦਾ ਰਤਨ ਜਵੇਹਰ ਜਿਹੜੇ ਲਾਲ ਹੀਰੇ ਮੋਤੀ ਮਾਣਕ ਆ, ਸੋਨਾ ਆਦਿਕ, ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਗਲੇ ਦੇ ਵਿੱਚ ਵਸਦਾ ਹੈ, ਕਿਉਂਕਿ ਉਹ ਪਰਮਾਤਮਾ ਦਾ ਨਾਮ ਉਚਾਰਦੇ ਹਨ। ਉਹਨਾਂ ਦੇ ਗਲ ਦਾ ਉਹ ਹਾਰ ਤੇ ਰਤਨਾਂ ਦਾ ਸ਼ਿੰਗਾਰ ਪਿਆ ਹੋਇਆ ਹੈ। ਜਿਹੜੇ ਪਰਮਾਤਮਾ ਨੂੰ ਧਿਆਉਂਦੇ ਹਨ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਹਨ, ਉਹਨਾਂ ਦੇ ਗਲ ਦੇ ਵਿੱਚ ਪਰਮਾਤਮਾ ਨੇ ਰਤਨਾਂ ਤੇ ਜਵੇਰਵਾਂ ਹੀਰੇ ਲਾਲ ਮੋਤੀਆਂ ਦਾ ਜਿਹੜਾ ਹਾਰ ਹੈ ਉਹ ਗਲ ਦੇ ਵਿੱਚ ਪਾ ਰਿਹਾ। ਰਤਨ ਜਵੇਹਰ ਲਾਲ ਹਾਰ ਕੰਠ ਤਿਨਾ ਜੜੀਆ, ਨਾਨਕ ਬਾਛੈ ਧੂੜ ਤਿਨ ਪ੍ਰਭ ਸਰਨੀ ਦਰ ਪੜੀਆ। ਗੁਰੂ ਅਰਜਨ ਦੇਵ ਮਹਾਰਾਜ ਜੀ ਵੱਡੇ ਸਤਿਗੁਰਾਂ ਦਾ ਨਾਨਕ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲੈ ਕਰਕੇ ਕਹਿੰਦੇ ਕਿ ਮੈਂ ਦਾਸ ਨਾਨਕ ਉਹਨਾਂ ਮਨੁੱਖਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ। ਨਾਨਕ ਬਾਂਛੈ ਧੂੜ ਤਿਨ, ਕਿਹਨਾਂ ਦੀ? ਪ੍ਰਭ ਸਰਨੀ ਦਰ ਪੜੀਆ ਹਾਂ। ਜਿਹੜੇ ਮਨੁੱਖ, ਜਿਹੜੀਆਂ ਜੀਵ ਇਸਤਰੀਆਂ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਂਦੀਆਂ ਹਨ, ਪਰਮਾਤਮਾ ਦੇ ਦਰ ਉੱਤੇ ਢਹਿ ਪੈਂਦੀਆਂ ਹਨ। ਸਗਲ ਦਵਾਰ ਕਉ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਜਿਨ੍ਹਾਂ ਨੇ ਇੱਕ ਪਰਮਾਤਮਾ ਦੇ ਨਾਮ ਦਾ ਆਸਰਾ ਤੱਕਿਆ, ਪਰਮਾਤਮਾ ਨੂੰ ਬਾਂਹ ਫੜਾਈ, ਸਾਰੇ ਦੁਆਰਿਆਂ ਤੋਂ ਹਾਰ ਕਰਕੇ ਪਰਮਾਤਮਾ ਦੀ ਸ਼ਰਨ ਵਿੱਚ ਪੈ ਜਾਂਦੇ ਹਨ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਨਾਨਕ ਬਾਂਛੈ ਧੂੜ ਤਿਨ ਪ੍ਰਭ ਸਰਨੀ ਦਰ ਪੜੀਆ। ਮੈਂ ਸਦਾ ਹੀ ਉਹਨਾਂ ਦੇ ਚਰਨਾਂ ਦੀ ਧੂੜ ਬਣਦਾ ਹਾਂ, ਮੰਗਦਾ ਹਾਂ। ਮੱਘਰ ਪ੍ਰਭ ਆਰਾਧਨਾ ਬਹੁੜ ਨਾ ਜਨਮ ਮੜੀਆ। ਮੱਘਰ ਦੇ ਮਹੀਨੇ ਰਾਹੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਮੱਘਰ ਪ੍ਰਭ ਆਰਾਧਨਾ, ਜਿਹੜੇ ਮਨੁੱਖ ਜੀਵ ਇਸਤਰੀਆਂ ਪਰਮਾਤਮਾ ਦਾ ਨਾਮ ਮੱਘਰ ਦੇ ਮਹੀਨੇ ਵਿੱਚ ਧਿਆਉਣਗੇ, ਉਸ ਪਰਮਾਤਮਾ ਦੀ ਆਰਾਧਨਾ ਕਰਨਗੇ, ਨਾਮ ਜਪਣਗੇ, ਤੇ ਨਾਮ ਜਪਿਆ ਫਿਰ ਹੋਵੇਗਾ ਕਿ ਬਹੁੜ ਨਾ ਜਨਮ ਮੜੀਆ ਹਾਂ, ਕਦੇ ਉਹਨਾਂ ਦਾ ਦੁਬਾਰਾ ਇਸ ਧਰਤੀ ਤੇ ਜਨਮ ਮਰਨ ਦਾ ਗੇੜ ਜਿਹੜਾ ਉਹ ਲੱਗਦਾ ਨਹੀਂ, ਉਹਨਾਂ ਦਾ ਜਨਮ ਮਰਨ ਦਾ ਗੇੜ ਜਿਹੜਾ ਉਹ ਮੁੱਕ ਜਾਂਦਾ। ਨਹੀਂ ਤੇ ਮਨੁੱਖ ਸਦਾ ਵਾਸਤੇ ਜੰਮਦਾ ਤੇ ਮਰਦਾ ਹੈ। ਜੁਗ ਜੁਗ ਬੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਵੇ। ਜਿੰਨਾ ਚਿਰ ਇਸ ਮਨੁੱਖ ਦੇ ਅੰਦਰ ਵਾਸ਼ਨਾ ਹੈ, ਤ੍ਰਿਸ਼ਨਾ ਹੈ, ਮਨ ਇਹਦਾ ਟਿਕਦਾ ਨਹੀਂ, ਪਰਮਾਤਮਾ ਦੀ ਆਰਾਧਨਾ ਨਹੀਂ ਕਰਦਾ, ਤੇ ਇਹ ਜਨਮ ਤੇ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ। ਇਹਦਾ ਚੁਰਾਸੀ ਦਾ ਗੇੜ ਮੁੱਕਦਾ ਨਹੀਂ ਹੈ। ਸਤਿਗੁਰੂ ਜੀ ਕਹਿੰਦੇ, ਜੇ ਪਰਮਾਤਮਾ ਦੀ ਕਿਰਪਾ ਹੋ ਜਾਵੇ, ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰ ਦਵੇ, ਤੇ ਮੱਘਰ ਦੇ ਮਹੀਨੇ ਰਾਹੀਂ ਉਪਦੇਸ਼ ਬਖਸ਼ਿਸ਼ ਕਰਦੇ ਕਿ ਜੇ ਪ੍ਰਭੂ ਦੀ ਆਰਾਧਨਾ ਮਨੁੱਖ ਕਰੇ, ਉਹਦਾ ਧਿਆਨ ਧਰੇ, ਪਰਮਾਤਮਾ ਦਾ ਸਿਮਰਨ ਕਰੇ, ਵਾਹਿਗੁਰੂ ਗੁਰਮੰਤਰ ਦਾ ਨਾਮ ਅਭਿਆਸ ਕਰੇ, ਬਹੁੜ ਨਾ ਜਨਮ ਮੜੀਆ ਹੈ, ਇਸ ਮਨੁੱਖ ਦਾ ਕਦੇ ਦੁਬਾਰਾ ਜਨਮ ਮਰਨ ਦੇ ਗੇੜ ਵਿੱਚ ਇਹ ਮਨੁੱਖ ਕਦੇ ਆਵੇਗਾ ਨਹੀਂ। ਜਨਮ ਮਰਨ ਦੇ ਦੁੱਖ ਤੋਂ ਇਹ ਮਨੁੱਖ ਬਚ ਜਾਵੇਗਾ ਤੇ ਪਰਮਾਤਮਾ ਦੀ ਸ਼ਰਨ ਵਿੱਚ ਸਦਾ ਟਿਕਿਆ ਰਹੇਗਾ। ਮੱਘਰ ਦੇ ਮਹੀਨੇ ਰਾਹੀਂ ਸਤਿਗੁਰਾਂ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਉਹ ਜੀਵ ਇਸਤਰੀਆਂ, ਉਹ ਮਨੁੱਖ ਸਦਾ ਪਰਮਾਤਮਾ ਦੇ ਦਰ ਤੇ ਸੋਭਦੀਆਂ ਹਨ, ਸ਼ੋਭਾ ਪਾਉਂਦੀਆਂ ਹਨ, ਜਿਹੜੀਆਂ ਆਪਣੀਆਂ ਪਤੀ ਪਰਮਾਤਮਾ ਦੇ ਕੋਲ ਬੈਠੀਆਂ ਹਨ। ਉਹਨਾਂ ਦੀ ਸ਼ੋਭਾ ਕਦੇ ਬਿਆਨ ਨਹੀਂ ਕੀਤੀ ਜਾ ਸਕਦੀ, ਜਿਨ੍ਹਾਂ ਨੂੰ ਪਰਮਾਤਮਾ ਆਪਣੇ ਚਰਨਾਂ ਨਾਲ ਮੇਲ ਲੈਂਦਾ ਹੈ।
ਉਹਨਾਂ ਦਾ ਤਨ ਤੇ ਮਨ ਉਸ ਪਰਮਾਤਮਾ ਦੇ ਨਾਲ ਮੌਲਿਆ ਜਾਂਦਾ ਹੈ, ਆਨੰਦ ਵਿੱਚ ਰਹਿੰਦੇ ਹਨ। ਜਿਹੜੇ ਸਾਧ ਸੰਗਤ ਵਿੱਚ ਆਪਣੀਆਂ ਸਖੀਆਂ ਸਹੇਲੀਆਂ ਵਿੱਚ ਆਣ ਕਰਕੇ ਗੁਰੂ ਕੀ ਸੰਗਤ ਵਿੱਚ ਮਨੁੱਖ ਬੈਠਦੇ ਹਨ। ਜਿਹੜੇ ਗੁਰੂ ਕੀ ਸੰਗਤ ਤੋਂ ਬਾਹਰ ਰਹਿੰਦੇ ਹਨ, ਉਹ ਇਕੱਲੇ ਸਤਿਗੁਰੂ ਜੀ ਕਹਿੰਦੇ ਰਹਿ ਜਾਂਦੇ ਹਨ। ਤਿਨ ਦੁੱਖ ਨ ਕਬਹੂ ਉਤਰੈ, ਉਹਨਾਂ ਦਾ ਕਦੇ ਦੁੱਖ ਉਤਰਦਾ ਨਹੀਂ, ਸਦਾ ਜਮਾਂ ਦੇ ਵਸ ਪੈਂਦੇ ਹਨ। ਤੇ ਜਿਨ੍ਹਾਂ ਨੇ ਉਸ ਪਰਮਾਤਮਾ ਪ੍ਰਭੂ ਦੀ ਆਰਾਧਨਾ ਕੀਤੀ ਹੈ, ਰਾਵਿਆ ਉਹ ਪਰਮਾਤਮਾ ਦੇ ਦਰ ਤੇ ਖਲੋਤੇ ਰਹਿੰਦੇ ਹਨ, ਉਸ ਪਰਮਾਤਮਾ ਨਾਲ ਇੱਕ ਮਿੱਕ ਹੋ ਜਾਂਦੇ ਹਨ। ਉਹਨਾਂ ਦੇ ਗਲੇ ਦਾ ਹਾਰ ਸ਼ਿੰਗਾਰ ਪਰਮਾਤਮਾ ਦਾ, ਨਾਮ ਰਤਨਾਂ ਦਾ, ਹੀਰੇ ਮੋਤੀਆਂ ਦਾ ਹਾਰ ਉਹਨਾਂ ਦੇ ਗਲ ਵਿੱਚ ਪਰਮਾਤਮਾ ਪਾਉਂਦਾ ਹੈ। ਸਤਿਗੁਰੂ ਜੀ ਕਹਿੰਦੇ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਹਨ, ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਮੰਗਦੇ ਹਾਂ। ਜਿਹੜੇ ਪਰਮਾਤਮਾ ਦੇ ਦਰ ਉੱਤੇ ਮਨੁੱਖ ਪੈ ਜਾਂਦੇ ਹਨ, ਪਰਮਾਤਮਾ ਦਾ ਆਸਰਾ ਤੱਕਦੇ ਹਨ। ਮੱਘਰ ਦੇ ਮਹੀਨੇ ਵਿੱਚ ਜਿਹੜਾ ਪਰਮਾਤਮਾ ਦੀ ਆਰਾਧਨਾ ਕਰਦਾ ਹੈ, ਪਰਮਾਤਮਾ ਦਾ ਨਾਮ ਧਿਆਉਂਦਾ, ਉਹਦਾ ਜਨਮ ਮਰਨ ਦਾ ਗੇੜ ਜਿਹੜਾ ਉਹ ਮੁੱਕ ਜਾਂਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਨ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦਇਆ ਤੇ ਮਿਹਰਾਮਤ ਵਰਤਾਉਣ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਤੇ ਸੋਝੀ ਬਖਸ਼ਿਸ਼ ਕਰਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸਰਨੀ ਦਰ ਪੜਿਆ, ਮਗਰ ਪ੍ਰਭ ਆਰਾਧਨਾ ਬਹੁੜ ਨ ਜਨਮੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।